ਪ੍ਰਵਾਸੀਆਂ ਕੋਲੇ ਤਾਂ ਇੱਕ ਬੈਗ ਹੀ ਆ ਆਪਦੇ ਕੋਲੇ, ਉਹਨਾਂ ਨੇ ਤਾਂ ਆਪਦਾ ਬੈਗ ਚੱਕਣਾ ਤੇ ਰੇਲ ਚੜ ਜਾਣਾ, ਹਨਾ। ਕਿ ਭਰੀ ਚੜਿਆ, 100 ਰੁਪਏ ਦਾ ਟਿਕਟ ਲਿਆ, ਟ੍ਰੇਨ ਤੇ ਆਇਆ parvasi, ਤੇ ਮਹੀਨੇ ਬਾਅਦ ਉਹਦੇ ਸਾਰੇ ਡਾਕੂਮੈਂਟ ਸਣੇ ਬੂਟ ਬਣੇ ਪਏ ਹੁੰਦੇ ਨੇ। ਪਤਾ ਨਹੀਂ ਉਹਨੇ ਕਿਹੜਾ ਨਸ਼ਾ ਕਰਿਆ ਹੋਣਾ, ਹਨਾ, ਐਡਾ ਨਿਰਦਿਆ ਬੰਦਾ, 5 ਸਾਲਾਂ ਦੇ ਬੱਚੇ ਦੇ ਨਾਲ ਬਹੁਤ ਧੱਕਾ ਹੋਇਆ। ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਸਜ਼ਾ ਦਾ ਹੱਕਦਾਰ ਆ, ਸਜ਼ਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਜੇ ਬਿਹਾਰ ਦੇ ਵਿੱਚੋਂ parvasi ਨਾ ਆਉਣ, ਕੱਲਾ ਪੰਜਾਬ ਸਾਰਾ ਝੋਨਾ ਜਿਹੜਾ ਲਾਉਂਦਾ ਉਹ ਨਹੀਂ ਲਾ ਸਕਦਾ। ਉਹਨਾਂ ਦੀ ਲੋੜ ਵੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਨਿਊਜ਼ ਓਕੇ ਦੇ ਨਾਲ ਤੇ ਮੈਂ ਤੁਹਾਡਾ ਦੋਸਤ ਜੱਗਾ ਸੰਧੂ। ਗੱਲਬਾਤ ਕਰਨ ਲੱਗੇ ਹਾਂ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਇਸ ਵੇਲੇ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ ਹੈਗਾ ਜੀ parvasi ਮਜ਼ਦੂਰਾਂ ਦਾ, ਤੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੇ ਬਾਰੇ ਬਹੁਤ ਤਰ੍ਹਾਂ ਦੀਆਂ ਵਿਚਾਰਾਂ, ਰੋਸ ਪ੍ਰਦਰਸ਼ਨ ਚੱਲ ਰਹੇ ਆ। ਉਸੇ ਦੇ ਸੰਬੰਧ ਦੇ ਵਿੱਚ ਆਪਾਂ ਅੱਜ ਵਿਚਾਰ ਚਰਚਾ ਕਰਨ ਜਾ ਰਹੇ ਹਾਂ। ਮੇਰੇ ਨਾਲ ਨੇ ਮੇਰੇ ਦੋਸਤ ਗੁਰਬਖਸ਼ ਸਿੰਘ ਜੀ ਖਾਲਸਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਪੰਜਾਬ ਦੇ ਵਿੱਚ parvasi ਮਜ਼ਦੂਰਾਂ ਦੇ ਸੰਬੰਧ ਦੇ ਵਿੱਚ ਜੋ ਗੱਲਬਾਤ ਚੱਲ ਰਹੀ ਹੈ, ਤਾਂ ਉਸ ਦੇ ਬਾਰੇ ਮੈਂ ਤੁਹਾਡੇ ਵਿਚਾਰ ਜਾਣਨਾ ਚਾਹਣਾ ਵੀ ਪੰਜਾਬ ਦੇ ਵਿੱਚ ਇਹਨਾਂ ਨੂੰ ਰਹਿਣਾ ਚਾਹੀਦਾ ਜਾਂ ਨਹੀਂ ਰਹਿਣਾ ਚਾਹੀਦਾ, ਤੇ ਜਾਂ ਹੋਰ ਕੀ ਹੱਲ ਹੈਗਾ ਉਸ ਦੇ ਬਾਰੇ ਆਪਣੇ ਬਾਰੇ ਦੱਸੋ।
ਇਹ ਗੱਲ ਐ ਆ ਬਾਈ ਜੀ ਵੀ ਪੰਜਾਬ ਦੇ ਵਿੱਚ ਤੁਸੀਂ ਕਿਹਾ ਵੀ ਰਹਿਣਾ ਚਾਹੀਦਾ ਜਾਂ ਨਹੀਂ ਰਹਿਣਾ ਚਾਹੀਦਾ, ਹਨਾ। ਵੀ ਰਹਿਣ ਦਾ ਅਧਿਕਾਰ ਤਾਂ ਸਾਡਾ ਸੰਵਿਧਾਨ ਦਿੰਦਾ ਹੈ। ਹਰ ਇੱਕ ਜਗ੍ਹਾ ਹਰ ਇੱਕ ਬੰਦਾ ਰਹਿ ਸਕਦਾ। ਜਿਹੜੇ ਤੁਸੀਂ parvasi ਕਹਿੰਦੇ ਆ, ਕੋਈ ਯੂਪੀ ਤੋਂ ਆਇਆ, ਕੋਈ ਬਿਹਾਰ ਤੋਂ ਆਇਆ, ਕੋਈ ਕਿਸੇ ਹੋਰ ਸਟੇਟ ਤੋਂ ਆਇਆ ਹੋਊਗਾ, ਤੇ ਸਾਡੇ ਪੰਜਾਬੀ ਵੀ ਉੱਧਰ ਰਹਿੰਦੇ ਨੇ, ਠੀਕ ਆ ਨਾ। ਜੇ ਆਪਾਂ ਜਿਹੜੇ ਹਿਸਾਬ ਨਾਲ ਇਹ ਮਤਲਬ ਹਊਆ ਫੈਲਿਆ ਹੋਇਆ ਵੀ ਪ੍ਰਵਾਸੀਆਂ ਨੂੰ ਕੱਢ ਦਿਓ, ਤੇ ਜੇ parvasi ਉਹਨਾਂ ਨੂੰ ਕੱਢਣ ਲੱਗੇ, ਪ੍ਰਵਾਸੀਆਂ ਕੋਲੇ ਤਾਂ ਇੱਕ ਬੈਗ ਹੀ ਆ ਆਪਦੇ ਕੋਲੇ, ਉਹਨਾਂ ਨੇ ਤਾਂ ਆਪਦਾ ਬੈਗ ਚੱਕਣਾ ਤੇ ਰੇਲ ਚੜ ਜਾਣਾ, ਹਨਾ।
ਬਿਲਕੁਲ। ਬਿਲਕੁਲ।
ਤੇ ਜਿਹੜੇ ਸਾਡੇ ਮਤਲਬ ਪੰਜਾਬੀ ਬੈਠੇ ਨੇ ਤੇ ਉਹ ਜ਼ਮੀਨਾਂ ਜਾਇਦਾਦਾਂ ਵੀ ਉੱਥੇ ਲਈ ਬੈਠੇ ਨੇ, ਹਨਾ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਣਾ, ਹਨਾ। ਇਹ ਤਾਂ 47 ਵਾਲਾ ਮਾਹੌਲ ਬਣ ਸਕਦਾ ਵੀ ਉਹਨਾਂ ਦਾ ਨੁਕਸਾਨ ਵੀ ਹੋਊਗਾ।
ਬਿਲਕੁਲ।
ਤੇ ਇਹ ਤਾਂ ਹੈ ਹੀ ਨਹੀਂ ਵੀ ਉਹ ਉੱਥੇ ਜਾਇਦਾਦਾਂ ਛੱਡ ਆਉਣਗੇ ਤੇ ਇੱਥੇ ਆਇਆਂ ਨੂੰ ਅਸੀਂ ਆਪਦੀਆਂ ਜਾਇਦਾਦਾਂ ਦੇ ਦਾਂਗੇ ਵੀ ਤੁਸੀਂ ਛੱਡ ਆਓ, ਹਨਾ। ਪਰ ਇਹਦਾ ਕੋਈ ਕਾਨੂੰਨ ਬਣਨਾ ਚਾਹੀਦਾ, ਸਰਕਾਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ। ਦੂਜੀਆਂ ਸਟੇਟਾਂ ਚੋਂ ਦੂਜੀਆਂ ਸਟੇਟਾਂ ਦੇ ਵਿੱਚ ਲੋਕ ਜਾਂਦੇ ਨੇ, ਪੰਜਾਬੀ ਕੰਬਾਈਨਾਂ ਲੈ ਕੇ ਆਂਧਰਾ ਕਰਨਾਟਕਾ ਤੱਕਰ ਜਾਂਦੇ ਨੇ ਕੰਮ ਕਰਨ ਵਾਸਤੇ। ਜੋ ਵੀ ਬਿਹਾਰ ਦੇ ਵਿੱਚੋਂ, ਯੂਪੀ ਦੇ ਵਿੱਚੋਂ parvasi ਆਉਂਦੇ ਨੇ, ਕਿਉਂਕਿ ਜੇ ਬਿਹਾਰ ਦੇ ਵਿੱਚੋਂ parvasi ਨਾ ਆਉਣ, ਕੱਲਾ ਪੰਜਾਬ ਸਾਰਾ ਝੋਨਾ ਜਿਹੜਾ ਲਾਉਂਦਾ ਉਹ ਨਹੀਂ ਲਾ ਸਕਦਾ। ਉਹਨਾਂ ਦੀ ਲੋੜ ਵੀ ਆ। ਪਰ ਇਹਦਾ ਕਾਨੂੰਨ ਇਹ ਬਣਨਾ ਚਾਹੀਦਾ ਜਿਸ ਤਰ੍ਹਾਂ ਆਪਣੇ ਪੰਜਾਬੀ ਬਾਹਰ ਜਾਂਦੇ ਨੇ, ਬਾਹਰ ਕੈਨੇਡਾ, ਅਮਰੀਕਾ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਜਾਣ ਸਾਰ PR card ਨਹੀਂ ਮਿਲਦਾ।
ਕੈਨੇਡਾ, ਅਮਰੀਕਾ 'ਚ।
ਉਹਨਾਂ ਨੂੰ ਪਹਿਲਾਂ ਪ੍ਰੋਸੈਸ ਜਿਹੜਾ ਹੈਗਾ ਉਹਨਾਂ ਦਾ, ਉਹ ਉੱਥੇ process system step by step ਚੱਲਦਾ ਹੈ ਨਾ।
ਬਿਲਕੁਲ।
ਜਿਵੇਂ ਮਤਲਬ ਲਾ ਲਓ, ਮਤਲਬ parvasi ਆਉਂਦੇ ਨੇ, ਪ੍ਰਵਾਸੀਆਂ ਨੂੰ ਆਧਾਰ ਕਾਰਡ ਮਿਲ ਸਕਦਾ ਹੈ। ਆਧਾਰ ਕਾਰਡ ਲੈ ਸਕਦੇ ਨੇ ਉਹ, ਤੇ ਬਾਕੀ ਦੇ ਜਿਹੜੇ ਡਾਕੂਮੈਂਟ ਨੇ, ਖਾਤਾ ਵੀ ਖੁਲਾ ਸਕਦੇ ਨੇ ਉਹ, ਜਿਹੜੇ ਕੋਈ ਹੋਰ ਲੋੜੀਂਦੇ ਡਾਕੂਮੈਂਟ ਆ ਉਹ ਲੈ ਸਕਦੇ ਨੇ, ਹਨਾ। ਜਿਵੇਂ ਕਿ ਉਹਨਾਂ ਦੀ ਵੋਟ ਨਹੀਂ ਬਣਨੀ ਚਾਹੀਦੀ।
ਓਕੇ।
ਉਹਨਾਂ ਦਾ 10 ਸਾਲ ਦਾ ਕਰੈਕਟਰ ਦੇਖ ਕੇ ਵੋਟ ਉਹਨਾਂ ਦੀ ਫੇਰ ਬਣਨੀ ਚਾਹੀਦੀ ਆ। ਕਿਉਂਕਿ ਇਹ ਆਪਣੇ ਕੀ ਹੁੰਦਾ ਵੀ ਭਰੀ ਚੜ੍ਹਿਆ, 100 ਰੁਪਏ ਦਾ ਟਿਕਟ ਲਿਆ, ਟ੍ਰੇਨ ਤੇ ਆਇਆ parvasi, ਤੇ ਮਹੀਨੇ ਬਾਅਦ ਉਹਦੇ ਸਾਰੇ ਡਾਕੂਮੈਂਟ ਸਣੇ ਵੋਟ ਬਣੇ ਪਏ ਹੁੰਦੇ ਨੇ, ਠੀਕ ਆ ਨਾ। ਸਾਰੇ parvasi ਆ ਜਿਹੜੇ ਉਹ ਮਾੜੇ ਨਹੀਂ ਹੈਗੇ, ਠੀਕ ਆ ਨਾ, ਤੇ ਸਾਰੇ ਪੰਜਾਬੀ ਵੀ ਚੰਗੇ ਨਹੀਂ ਹੈਗੇ।
ਬਿਲਕੁਲ।
ਆਪਣੇ ਲੋਕ ਵੀ ਬਹੁਤ ਮਾੜੇ ਹੈਗੇ ਨੇ ਤੇ parvasi ਵੀ ਬਹੁਤ ਚੰਗੇ ਹੈਗੇ ਨੇ, ਠੀਕ ਆ ਨਾ। ਪਰ ਉਹ ਬੰਦੇ ਨੇ ਇੱਕ ਨੇ ਗਲਤੀ ਕੀਤੀ ਤੇ ਉਹ ਸਾਰਿਆਂ ਤੇ ਨਹੀਂ ਥੋਪੀ ਜਾ ਸਕਦੀ, ਕਿਉਂਕਿ ਸਰਕਾਰਾਂ ਆਪਦਾ ਦੇਖਦੀਆਂ ਹੁੰਦੀਆਂ ਮੌਕਾ, ਸਰਕਾਰਾਂ ਮੌਕਾ ਦੇਖਦੀਆਂ। 47 ਵੇਲੇ ਵੀ ਇਹਨਾਂ ਨੇ ਲੋਕਾਂ ਨੂੰ ਲੜਾਇਆ, ਜੇ ਸਰਕਾਰਾਂ ਚਾਹੁੰਦੀਆਂ ਤਾਂ ਨਹੀਂ ਲੜਦੇ ਸੀ ਲੋਕ, ਠੀਕ ਹੈ ਨਾ।
ਬਿਲਕੁਲ।
84 ਵੇਲੇ ਵੀ ਜਾਂ ਮਤਲਬ ਲਾ ਲਓ ਹਰਮੰਦਰ ਸਾਹਿਬ ਦਾ ਗੁੱਸਾ ਸੀਗਾ ਉਹਨਾਂ ਦੇ ਦਿਲ ਦੇ ਵਿੱਚ, ਜਾਂ ਮਤਲਬ ਪੰਜਾਬੀਆਂ ਦੇ ਨਾਲ ਜਾਂ ਸਿੱਖਾਂ ਦੇ ਨਾਲ ਸ਼ਾਇਦ ਧੱਕਾ ਹੋਇਆ, ਉਹਨਾਂ ਤੋਂ ਨਹੀਂ ਬਰਦਾਸ਼ਤ ਹੋਇਆ। ਦੋ ਜਾਣਿਆਂ ਨੇ ਕਾਨੂੰਨ ਆਪਦੇ ਹੱਥ 'ਚ ਲੈ ਕੇ ਜੋ ਵੀ ਮੌਕੇ ਦੇ ਪ੍ਰਧਾਨ ਮੰਤਰੀ ਦੇ ਗੋਲੀਆਂ ਮਾਰ ਦਿੱਤੀਆਂ, ਹਨਾ।
ਹਾਂਜੀ।
ਜੋ ਵੀ ਉਹਨਾਂ ਨੇ ਸਾਰਾ ਕਾਨੂੰਨ ਹੱਥਾਂ 'ਚ ਲੈ ਲਿਆ, ਪਰ ਉਹਦੀ ਸਜ਼ਾ ਸਾਰੇ ਪੰਜਾਬੀ ਜਿੰਨੇ ਰਹਿੰਦੇ ਸੀ ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ ਤੇ ਹੋਰ ਵੀ ਕੁਝ ਸ਼ਹਿਰਾਂ ਦੇ ਵਿੱਚ, ਹਨਾ, ਪੰਜਾਬ ਦੇ ਬਾਹਰ, ਉਹਨਾਂ ਨੂੰ ਸਾਰਿਆਂ ਨੂੰ ਉਹ ਮਤਲਬ ਸੰਤਾਪ ਭੁਗਤਣਾ ਪਿਆ, ਬਹੁਤ ਜ਼ਿਆਦਾ ਜਾਣੀ ਧੱਕਾ ਹੋਇਆ, ਹਨਾ।
ਪੰਜਾਬ ਤੋਂ ਬਾਹਰ ਜਿੰਨੇ ਹਾਂਜੀ।
ਤੇ ਆਪਣੇ ਜਦੋਂ ਹੁਣ ਇਹ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਨਿੰਦਣਯੋਗ ਆ ਇਹ ਜੋ ਬੱਚੇ ਦੇ ਨਾਲ ਹੋਈ, ਹਨਾ।
ਬਿਲਕੁਲ।
ਮੇਰੇ ਖਿਆਲ ਦੇ ਵਿੱਚ, ਮੇਰੀ ਸੋਚ ਮੁਤਾਬਕ, ਜੇ ਕਿਸੇ ਦੁਸ਼ਮਣ ਦਾ ਵੀ ਬੱਚਾ ਹੋਵੇ ਤਾਂ ਆਪਾਂ ਇਹੋ ਜਿਹੀ ਹਰਕਤ ਉਹਦੇ ਨਾਲ ਨਹੀਂ ਕਰ ਸਕਦੇ, ਆਪਣੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਪਤਾ ਨਹੀਂ ਉਹਨੇ ਕਿਹੜਾ ਨਸ਼ਾ ਕਰਿਆ ਹੋਣਾ, ਹਨਾ, ਐਡਾ ਨਿਰਦਿਆ ਬੰਦਾ, 5 ਸਾਲਾਂ ਦੇ ਬੱਚੇ ਦੇ ਨਾਲ ਬਹੁਤ ਧੱਕਾ ਹੋਇਆ। ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਸਜ਼ਾ ਦਾ ਹੱਕਦਾਰ ਆ, ਸਜ਼ਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਪਰ ਉਹਦੀ ਕੀਤੀ ਹੋਈ ਗਲਤੀ ਸਾਰੇ ਪ੍ਰਵਾਸੀਆਂ ਨੂੰ ਨਹੀਂ ਸਜ਼ਾ ਮਿਲਣੀ ਚਾਹੀਦੀ। ਜਿਹੜਾ ਬੰਦਾ ਜਿਹਦਾ ਰਿਕਾਰਡ ਸਹੀ ਆ, ਉਹਦਾ ਪਿਛਲਾ ਰਿਕਾਰਡ ਚੈੱਕ ਕਰਕੇ, ਕਿਉਂਕਿ ਬੰਦੇ ਰਹਿ ਸਕਦੇ ਨੇ, ਕੰਮ ਵੀ ਕਰ ਸਕਦੇ ਨੇ, ਤੇ ਉਹ ਸਾਰਿਆਂ ਤੇ ਨਹੀਂ ਥੋਪੀ ਜਾ ਸਕਦੀ। ਤੇ ਇਹ ਮੇਰੀ ਵਿਚਾਰ ਆ।